ਜਾਣਾ ਅੰਦਰਲੇ ਪਾਸੇ ਐਂਟਰੈਂਸ।
ਕਿਸੇ ਦੀ ਡਿਊਟੀ ਲੱਗ ਜਾਓ, ਇੱਟਾਂ ਸਾਈਡ ਤੇ ਕਰਾਓ ਜਿਹੜੀ ਸਾਹਮਣੇ।
ਜਾਣਾ ਅੰਦਰਲੇ ਪਾਸੇ ਐਂਟਰੈਂਸ।
ਕਿਸੇ ਦੀ ਡਿਊਟੀ ਲੱਗ ਜਾਓ, ਇੱਟਾਂ ਸਾਈਡ ਤੇ ਕਰਾਓ ਜਿਹੜੀ ਸਾਹਮਣੇ। ਇੱਟਾਂ ਇੱਟਾਂ ਦੋਨੇ ਸਾਈਡ ਤੇ ਕਰਾਓ।
ਇਹਦੇ ਨਾਲ ਕੋਲ ਲਵਾਉਣ ਲੱਗੇ ਆ ਬੈਰੀਕੇਡ। ਇਹ ਬੈਰੀਕੇਡ ਉਧਰੋਂ ਮੰਗਵਾ ਲਏ ਪਹਿਲਾਂ, ਉਧਰ ਤੋਂ ਕੀਤਾ, ਉਸ ਤੋਂ ਇੱਧਰ ਸ਼ਿਫਟ ਕਰਾਉਣ ਲੱਗੇ ਬੈਰੀਕੇਡ ਇੱਥੇ।
ਪਿੱਛੇ ਪਿੱਛੇ ਪਲੀਜ਼।
ਜਾਂਦੇ ਨਹੀਂ ਬੇਬੇ, ਜਾਣ ਜਾਣ ਜਾਂਦੇ।
ਬਸ ਬਸ, okay sir, okay sir.
ਹੋ ਗਈ ਅੱਜ ਉਹਦੀ ਬੀਬੀ ਦੀ। ਤੁਹਾਡਾ ਨਾਂ ਹੀ ਦੱਸ ਦਿਓ, ਚੱਲ ਕੀ ਹੈ? ਲਾਭ ਸਿੰਘ।
ਤੁਸੀਂ ਪਿੱਛੇ ਹੋ ਗਏ।
ਉੱਤੇ ਕਰੋ ਜੀ ਆਈਡੀਆ, ਉੱਤੇ ਕਰੋ ਜੀ, ਤੁਹਾਡਾ ਹੱਥ ਵਿੱਚ ਆ ਰਿਹਾ।
ਇੱਕ ਸਰ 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 ਇੱਕ ਮਿੰਟ, ਇੱਕ ਮਿੰਟ।
ਥੋੜਾ ਹੱਥ ਵੀ ਚੱਲ ਰਹੀ ਜੀ।
ਮੈਂ ਇੱਕ ਜਣਾ ਪੁੱਛ ਲਿਓ।
ਹਾਂ, ਕੋਈ ਗੱਲ ਨਹੀਂ। ਹਾਂਜੀ।
ਕੋਰਟ ਕੋਰਟ 'ਚ ਪੇਸ਼ ਹੋਏ ਨੇ ਕੰਗਣਾ ਰਣੌਤ, ਕੀ ਹੋਇਆ ਸਾਰਾ ਮਾਮਲਾ?
ਅੱਜ ਸਰ ਕੋਰਟ ਦੇ ਵਿੱਚ ਪਹਿਲਾਂ ਕੰਗਣਾ ਰਣੌਤ ਨੇ ਪੇਸ਼ ਹੋ ਕੇ ਬੇਲ ਬੌਂਡ ਫਰਨਿਸ਼ ਕੀਤੇ ਨੇਗੇ। ਅਹ ਜਸਵੀ- ਅਹ ਲਖਵੀਰ ਸਿੰਘ ਜੱਜ ਸਾਹਿਬ ਦੀ ਕੋਰਟ ਦੇ ਵਿੱਚ, ਮੈਜਿਸਟ੍ਰੇਟ ਫਸਟ ਕਲਾਸ ਦੀ ਕੋਰਟ ਦੇ ਵਿੱਚ ਇਹਨਾਂ ਨੇ ਅਹ, ਆਪਣੇ ਬੇਲ ਬੌਂਡ ਫਰਨਿਸ਼ ਕੀਤੇ ਨੇ ਤੇ ਲਖਵੀਰ ਸਿੰਘ ਜੱਜ ਸਾਹਿਬ ਨੇ ਅੱਗੇ ਕੇਸ ਹੈ ਜਿਹੜਾ ਸੈਸ਼ਨ ਕੋਰਟ ਦੇ ਵਿੱਚ ਰੈਫਰ ਕੀਤਾ ਸੀ, ਕਿਉਂਕਿ ਐਮਪੀ ਐਮਐਲਏ ਕੋਰਟ ਦੇ ਕੇਸਸ ਵਾਸਤੇ ਅਕੋਰਡਿੰਗ ਟੂ ਲਾਅ ਸਪੈਸ਼ਲ ਹੈ ਜਿਹੜੀ ਕੋਰਟ ਦੇ ਵਿੱਚ ਉਹਨਾਂ ਦਾ ਕੇਸ ਡੀਲ ਕੀਤਾ ਜਾਊਗਾ। ਉਹਨਾਂ ਨੇ ਸੈਸ਼ਨ ਕੋਰਟ ਦੇ ਵਿੱਚ ਰੈਫਰ ਕੀਤਾ ਸੀ। ਸੈਸ਼ਨ ਜੱਜ ਸਾਹਿਬ ਨੇ ਇਹ ਕੇਸ ਹੈ ਇੰਦਰਜੀਤ ਸਿੰਘ ਜੱਜ ਸਾਹਿਬ ਦੀ ਕੋਰਟ ਵਿੱਚ, ਜਿਹੜੀ ਸਪੈਸ਼ਲ ਕੋਰਟ ਹੈ ਮੈਜਿਸਟ੍ਰੇਟ ਫਸਟ ਕਲਾਸ, ਇਹਨਾਂ ਦੀ ਕੋਰਟ ਦੇ ਵਿੱਚ ਕੇਸ ਟ੍ਰਾਂਸਫਰ ਕੀਤਾ ਹੈਗਾ।
ਸਰ, ਕੀ ਬਣਿਆ ਅੱਗੇ, ਜਿਵੇਂ ਪੇਸ਼ ਹੋਏ ਸੀਗੇ, ਬੇਲ ਹੋਈ ਜਾਂ?
ਨਹੀਂ ਸਰ, ਅਫੈਂਸ ਬੇਲੇਬਲ ਹੈ ਸਰ। ਇਹਦੇ ਵਿੱਚ ਬੇਲ ਬੌਂਡ ਇਹਨਾਂ ਨੇ ਬੇਲ ਫਾਈਲ ਕਰਕੇ ਬੇਲ ਬੌਂਡ ਫਰਨਿਸ਼ ਕੀਤੇ ਆ। ਕੋਰਟ ਨੇ ਇਹਨਾਂ ਦੇ ਬੇਲ ਬੌਂਡ ਹੈ ਜਿਹੜੇ ਐਕਸੈਪਟ ਕੀਤੇ ਹੈ ਤੇ ਹੁਣ ਨ- ਇਹਨਾਂ ਨੇ ਅਹ, ਇੱਕ ਐਪਲੀਕੇਸ਼ਨ ਫਾਈਲ ਕੀਤੀ ਹੈ ਵੀ ਸਾਨੂੰ ਆਉਣ ਲਈ ਖਤਰਾ, ਸਾਡੇ ਤੇ ਹਮਲਾ ਹੋ ਸਕਦਾ ਹੈ ਤੇ ਸਾਨੂੰ ਡਰ ਹੈ ਵੀ ਸਾਨੂੰ ਹਰੇਕ ਪੇਸ਼ੀ ਤੇ ਆਉਣਾ ਨਾ ਪਵੇ। ਤੇ ਜੱਜ ਸਾਹਿਬ ਨੂੰ ਅਸੀਂ ਆਪਦਾ ਪੱਖ ਰੱਖਿਆ ਹੈਗਾ, ਕਿਉਂਕਿ ਅਹ, ਇਹਨਾਂ ਦਾ ਇੱਕ ਕੇਸ ਸੀ ਮੈਡਮ ਕੰਗਣਾ ਰਣੌਤ ਦਾ, ਇੱਕ ਜਾਵੇਦ ਅਖਤਰ ਵਰਸਸ ਕੰਗਣਾ ਰਣੌਤ। ਉਹਦੇ ਵਿੱਚ ਜੱਜ ਸਾਹਿਬ ਨੇ ਇਹਨਾਂ ਦੀ ਐਪਲੀਕੇਸ਼ਨ ਸੇਮ ਜਿਹੜੀ ਅਹ, ਬੁੱਧੀ ਰਾਓ ਸੁਪਰੀਮ ਕੋਰਟ ਦਾ ਕੇਸ ਹੈ, ਉਹਦਾ ਹਵਾਲਾ ਦੇ ਕੇ ਕੀਤਾ ਸੀ। ਭਾਵੇਂ ਕੋਈ ਸੈਲੀਬ੍ਰਿਟੀ ਹੈ, ਪਰ ਲਾਅ ਦਾ ਮਿਸਯੂਜ਼ ਨਹੀਂ ਕਰ ਸਕਦਾ। ਉਹ ਅਸੀਂ ਉਸ ਬੇਸਿਸ ਤੇ ਅਸੀਂ ਕੋਰਟ ਨੂੰ ਕਿਹਾ ਵੀ ਅਸੀਂ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਹੈ, ਉਹਦਾ ਪ੍ਰੋਪਰ ਰਿਪਲਾਈ ਦੇਵਾਂਗੇ। ਹੁਣ ਜੱਜ ਸਾਹਿਬ ਨੇ ਇਹਦੇ ਵਿੱਚ ਨੈਕਸਟ ਡੇਟ ਚੌਵੀ ਗਿਆਰਾਂ ਰੱਖੀ ਹੈ। ਉਹਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਹੈ, ਜਿਹੜੀ ਪਰਮਾਨੈਂਟ ਐਗਜ਼ੈਂਪਸ਼ਨ ਵਾਸਤੇ ਲਾਈ ਹੈ, ਉਹਦਾ ਰਿਪਲਾਈ ਫਾਈਲ ਕਰਨਾ ਹੈ ਤੇ ਨਾਲ ਸਾਨੂੰ ਕੰਪਲੇਨੈਂਟ ਨੂੰ ਬੁਲਾਇਆ ਹੈਗਾ ਜੱਜ ਸਾਹਿਬ ਨੇ ਐਵੀਡੈਂਸ ਵਾਸਤੇ।
ਬਹਿਸ ਹੋਈ ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਤਰਕ ਦਿੱਤੇ?
ਨਹੀਂ, ਇਹਨਾਂ ਨੇ ਐਪਲੀਕੇਸ਼ਨ ਰੱਖੀ ਸੀ। ਇਹਨਾਂ ਦੇ ਜਿਹੜੇ ਮਿਸ ਕੰਗਣਾ ਦੇ ਐਡਵੋਕੇਟ ਸੀਗੇ, ਉਹ ਚਾਹੁੰਦੇ ਸੀ ਵੀ ਅੱਜ ਐਪਲੀਕੇਸ਼ਨ ਡਿਸਾਈਡ ਹੋਵੇ, ਪਰ ਅ, ਅਸੀਂ ਕੋਰਟ ਨੂੰ ਰਿਕੁਐਸਟ ਕੀਤੀ ਹੈ ਵੀ ਸਾਨੂੰ ਜਿਹੜੀ ਐਪਲੀਕੇਸ਼ਨ ਹੈ ਉਹਦੀ ਕਾਪੀ ਅੱਜ ਹੀ ਮਿਲੀ ਹੈ, ਅਸੀਂ ਪ੍ਰੋਪਰ ਉਹਦਾ ਵਿੱਚ ਸਾਈਟੇਸ਼ਨਸ ਮੈਂਸ਼ਨ ਕਰਕੇ ਅਸੀਂ ਪ੍ਰੋਪਰ ਰਿਪਲਾਈ ਦੇਵਾਂਗੇ।
ਤੁਹਾਡਾ ਕੀ ਨਾਮ ਹੈ ਜੀ ਸਰ?
ਰਘਵੀਰ ਸਿੰਘ ਬੈਣੀਵਾਲ।
ਸਰ, ਕੀ ਅਗਲੀ ਤਰੀਕ ਤੇ ਕਦ ਪੇਸ਼ ਹੋਣਾ?
ਸਰ, ਇਹਨਾਂ ਦੀ ਐਪਲੀਕੇਸ਼ਨ ਦੇਖੋ, ਅਹ, ਕੋਈ ਇਹਨਾਂ ਦਾ ਰਾਈਟ ਹੈ, ਐਗਜ਼ੈਂਪਸ਼ਨ ਮੰਗ ਸਕਦੇ ਨੇ ਕੋਰਟ ਤੋਂ, ਹਾਜ਼ਰੀ ਮਾਫੀ ਦੀ ਛੋਟ ਲੈ ਸਕਦੇ ਨੇਗੇ, ਪਰ ਇਹ ਜਿਵੇਂ ਪਰਮਾਨੈਂਟ ਕਹਿੰਦੇ ਸੀ, ਪਰਮਾਨੈਂਟ ਨਹੀਂ, ਕੋਰਟ ਨੇ ਉਹ ਡਿਨਾਈ ਕਰਤੀ ਇਹਨਾਂ ਦਾ। ਉਹ ਦੇਖੋ ਹੁਣ ਐਪਲੀਕੇਸ਼ਨ ਤੇ ਅਕੋਰਡਿੰਗ ਟੂ ਲਾਅ ਜੱਜ ਸਾਹਿਬ ਜੋ ਡਿਸੀਜਨ ਦਿੰਦੇ ਨੇ, ਉਹ ਫਿਰ ਅੱਗੇ ਦੇਖਿਆ ਜਾਊਗਾ ਜੀ।
ਸਰ, ਆਪਾਂ Physically ਕਿਉਂ ਮੰਗ ਰਹੇ ਆ ਵੀ ਇਹਨਾਂ ਨੂੰ ਐਗਜ਼ੈਂਪਸ਼ਨ ਨਾ ਮਿਲੇ?
Thank you.
ਸਰ, ਫਿਜ਼ੀਕਲੀ ਇਹ ਭਾਵੇਂ ਸੈਲੀਬ੍ਰਿਟੀ ਨੇ, ਭਾਵੇਂ ਜੋ ਮਰਜ਼ੀ ਨੇ, ਪਰ ਹੈ ਤਾਂ ਅਕਿਊਜ਼ਡ ਨੇ ਨਾ ਕੰਪਲੇਂਟ ਦੇ। ਕੋਰਟ ਨੇ ਇਹਨਾਂ ਨੂੰ ਐਜ਼ ਅਕਿਊਜ਼ਡ ਸਮਨ ਕੀਤਾ ਇਸ ਕੇਸ ਦੇ ਵਿੱਚ, ਤਾਂ ਕਰਕੇ ਇੱਕ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਹੋਣਾ ਤਾਂ ਲਾਜ਼ਮੀ ਹੈ। ਉਹ ਭਾਵੇਂ ਛੋਟਾ ਕੇਸ ਹੈ, ਭਾਵੇਂ ਵੱਡਾ ਕੇਸ ਹੈ, ਲਾਅ ਸਭ ਵਾਸਤੇ ਸੇਮ ਹੈ।
ਓਕੇ।
Thank you.
ਠੀਕ ਹੈ, thank you, thank you.
ਚਾਰ ਚਾਰ।
ਇੱਕ ਮਿੰਟ। ਹਾਂਜੀ ਬਾਬਾ ਜੀ।
ਬਾਬਾ ਜੀ, ਕੀ ਨਾਮ ਹੈ ਤੁਹਾਡਾ? ਅੱਜ ਤੁਸੀਂ ਇੱਥੇ ਅਦਾਲਤ ਦੇ ਵਿੱਚ ਜਿਹੜਾ ਵੀ ਆਪਾਂ ਕੰਗਣਾ ਰਣੌਤ ਆਈ ਸੀ, ਕਿਸ ਤਰ੍ਹਾਂ ਲੱਗਦਾ ਕਰਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਉੱਚੀ ਬੋਲੋ ਮਾੜਾ ਜਿਹਾ, ਉਹਨਾਂ ਨੂੰ ਉੱਚੀ ਸੁਣਦਾ, ਉੱਚੀ
ਬੜੇ ਭਾਵ
ਠੀਕ ਹੈ,
ਸੁਣਦਾ।
ਹਾਂਜੀ, ਬੜਾ ਲੰਬਾ ਸੰਘਰਸ਼ ਕਰਨਾ ਪਿਆ, ਕਿਵੇਂ ਦੇਖਦੇ ਹੋ?
ਠੀਕ ਹੈ।
ਬੜੀ ਲੜਾਈ ਲੜਨੀ ਪਈ ਹੈ।
ਬਾਕੀ
ਹਾਂਜੀ,
ਲੜਾਈ ਤਾਂ ਲੜੀ ਲੜਨੀ ਪੈਂਦੀ ਜਦੋਂ ਕੋਈ ਕਿਸੇ ਨੇ ਬਾਰ ਬਾਰ ਹੁੰਦਾ ਤਾਂ
ਠੀਕ ਹੈ, ਠੀਕ ਹੈ,
ਜੇ ਕੋਈ ਗੁਰੂ ਗੁਰੂ ਕਹੇ ਤਾਂ ਮਾੜੀ ਲੱਗੀ।
ਬਾਈ ਮਾਤਾ ਜੀ ਨਹੀਂ ਆਏ।
ਉਹ ਬਿਮਾਰ ਸੀ, ਉਹ ਨਹੀਂ ਆ ਰਹੀ।
ਠੀਕ ਹੈ। ਬਾਬਾ ਜੀ, ਹੁਣ ਤੱਕ ਤੇ ਸਾਰੇ ਜਿੱਦਾਂ ਇਹ ਕੇਸ ਚੱਲਿਆ ਹੈਗਾ, ਕਿਵੇਂ ਦੇਖਦੇ ਹੋ ਸਾਰੇ ਨੂੰ?
ਠੀਕ
ਠੀਕ ਹੈ ਜੀ, ਲੱਗਦਾ ਵੀ ਅਹ, ਆਖਰੀ ਉਹ ਦਮ ਤੱਕ ਲੜੋਗੇ ਇਹ ਕੇਸ?
ਸੰਘਰਸ਼ ਦੀ ਜਿੱਤ ਹੋਈ ਹੈ।
ਨਿਸ਼ਾਨਾ ਕੀ ਹੈ ਬਾਬਾ ਜੀ ਆਪਣਾ? ਨਿਸ਼ਾਨਾ ਕੀ ਹੈ?
ਆਪਣੇ ਉੱਚੇ ਕਰਦਾ
ਹੈ ਨਾ, ਪਰਮਾਤਮਾ ਨੂੰ, ਪਰਮਾਤਮਾ ਨੂੰ
ਕੀ ਚਾਹੁੰਦੇ ਆਪਾਂ? ਆਪਾਂ ਕੀ ਚਾਹੁੰਦੇ ਆ?
ਬਾਬਾ ਜੀ, ਜੇ ਉਹਨਾਂ ਨੇ ਮਾਫੀ ਮੰਗ ਲਈ ਫਿਰ ਮਾਫ ਕਰੋਗੇ?
ਨਹੀਂ, ਪਰਮਾਤਮਾ ਨੂੰ ਪਤਾ ਇਹਦੇ ਗੱਲ
ਨਹੀਂ, ਅੱਜ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਜੀ ਮਾਫੀ।
ਮੰਗੀ ਆ,
ਕਹਿੰਦੇ ਸੀ ਕੋਰਟ ਦੇ ਵਿੱਚ ਵੀ ਮੈਂ ਪਾਰਟਿਕੂਲਰਲੀ ਕਿਸੇ ਇੱਕ ਲੇਡੀ ਵਾਸਤੇ
ਅੱਛਾ,
ਕੋਰਟ 'ਚ ਮਾਫੀ ਮੰਗੀ ਹੈ ਬਾਬਾ ਜੀ ਉਹਨਾਂ ਨੇ?
ਨਹੀਂ, ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਮਾਫੀ।
ਮੰਗੀ ਹੈ, ਮਾਫੀ ਮੰਗੀ ਹੈ, ਪਰ ਵੀ ਨਹੀਂ।
ਅੱਛਾ, ਹਾਂਜੀ, ਨਹੀਂ,
ਅੱਜ ਜਿਵੇਂ ਪਰਮਾਤਮਾ ਕਰ ਪਰਮਾਤਮਾ ਨੇ ਪਰਮਾਤਮਾ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੈ, ਇੱਥੇ ਤੱਕ ਲੈ ਕੇ ਗਏ ਹਾਂ।
ਠੀਕ ਠੀਕ ਹੈ,
ਨਹੀਂ ਸਾਡੀ ਕਿੰਨੀ ਕੁ ਹਸਤੀ ਸੀ।
ਠੀਕ ਹੈ, ਹਾਂਜੀ, ਧੰਨਵਾਦ,
ਸਰ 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 ਇੱਕ ਮਿੰਟ, ਜਿਹੜੇ ਮਾਫੀ ਵਾਲਾ ਹੈਗਾ ਨਾ, ਉਹ ਮਾੜਾ ਜਿਹਾ ਡਿਸਕ੍ਰਾਈਬ ਕਰ
ਉਹਦੇ ਬਾਰੇ ਦੱਸਿਓ ਗੱਲ ਜਿਹੜੀ। ਹਾਂ, ਉਹਦੇ ਬਾਰੇ।
ਹਾਂਜੀ, ਅੱਜ ਜਦੋਂ ਪੇਸ਼ ਹੋਏ ਨੇ ਤਾਂ ਜੱਜ ਸਾਹਿਬ ਨੇ ਮਿਸ ਕੰਗਣਾ ਨੂੰ ਕਿਹਾ ਸੀ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੋਈ ਆਪਦਾ ਪੱਖ ਰੱਖਣਾ ਚਾਹੁੰਦੇ ਹੋ? ਤਾਂ ਉਹਨਾਂ ਨੇ ਕੋਰਟ ਦੇ ਵਿੱਚ ਹੱਥ ਜੋੜ ਕੇ ਕਿਹਾ ਸੀ ਵੀ ਮੈਂ ਮਾਫੀ ਮੰਗਦੀ ਹਾਂ, ਮੈਂ ਜਿਹੜੀ ਜਿਹੜੀ ਮੇਰੀ ਟਵੀਟ ਸੀ ਵੀ ਉਹ ਮੈਂ ਰੀਟਵੀਟ ਕੀਤਾ ਸੀਗਾ ਤੇ ਉਹ ਮੈਂ ਮੈਥੋਂ ਗਲਤੀ ਨਾਲ ਹੋਇਆ ਸੀ, ਮੈਂ ਕਿਸੇ ਇੱਕ ਨੂੰ ਟਾਰਗੇਟ ਕਰਕੇ ਨਹੀਂ ਕੀਤਾ ਗਿਆ ਸੀ। ਤੇ ਬਾਬਾ ਜੀ ਤੋਂ ਵੀ ਉਹਨਾਂ ਨੇ, ਜੱਜ ਸਾਹਿਬ ਨੇ ਜਵਾਬ ਮੰਗਿਆ ਸੀ। ਬਾਬਾ ਜੀ ਨੇ ਕਿਹਾ ਸੀ ਵੀ ਅੱਜ ਚਾਰ ਸਾਲਾਂ ਬਾਅਦ ਇਹਨਾਂ ਨੇ ਮਾਫੀ ਯਾਦ ਆ ਗਈ ਵੀ ਅਸੀਂ ਪਹਿਲਾਂ ਇਹਨਾਂ ਕੋਲ ਚਿੱਠੀਆਂ ਭੇਜੀਆਂ, ਨੋਟਿਸ ਭੇਜੇ, ਕੇਸ ਪਾਇਆ, ਉਦੋਂ ਕਿਸੇ ਵੀ ਸਟੇਜ ਤੇ ਇਹਨਾਂ ਦੇ ਵਕੀਲ ਸਾਹਿਬ ਵੀ ਤਕਰੀਬਨ ਤਕਰੀਬਨ ਦੋ ਸਾਲਾਂ ਤੋਂ ਤੇ ਇੱਥੇ ਹੀ ਪੇਸ਼ ਹੋ ਗਏ, ਫਿਰ ਹਾਈ ਕੋਰਟ ਵੀ ਗਏ ਹੈਗੇ, ਸੁਪਰੀਮ ਕੋਰਟ ਗਏ ਨੇ, ਉੱਥੇ ਕੋਈ ਇਹਨਾਂ ਨੇ ਮਾਫੀ ਵਾਲਾ ਨਹੀਂ ਵਰਡ ਯੂਜ਼ ਕੀਤਾ। ਅੱਜ ਕੋਰਟ ਦੇ ਵਿੱਚ ਆ ਕੇ ਇਹਨਾਂ ਨੇ ਮਾਫੀ ਮੰਗਦੇ ਹੈਗੇ। ਤਾਂ ਬਾਬਾ ਜੀ ਨੇ ਕਿਹਾ ਸੀ ਵੀ ਜਿਹੜੀ ਕੇਸ ਹੈ, ਜਿਹੜੀ ਸਾਡੀ ਇਹ ਇਨਸਾਫ ਦੀ ਜਿੱਤ ਹੋਈ ਹੈ, ਵੀ ਮੈਂ ਨਾ ਤਾਂ ਮੈਂ ਇਕੱਲਾ ਕੇਸ ਕਰਨ ਵਾਲਾ ਤੇ ਨਾ ਮੈਂ ਇਕੱਲਾ ਮਾਫੀ ਦੇਣ ਵਾਲਾ। ਸਾਡੀ ਜਿਹੜੀ ਇਹ ਸਾਰੀ ਸੰਘਰਸ਼ ਕਮੇਟੀ ਹੈ, ਅਸੀਂ ਸਾਰੇ ਬਹਿ ਕੇ ਰਾਇ ਕਰਾਂਗੇ, ਜਿਵੇਂ ਸਾਰਿਆਂ ਨੂੰ ਮਨਜ਼ੂਰ ਹੋਊਗਾ ਉਵੇਂ ਕਰਾਂਗੇ।
ਜਰਾ। ਮਾਤਾ ਜੀ ਨੂੰ ਮਿਲਣ ਦੀ ਇੱਛਾ ਪ੍ਰਗਟਾਈ ਉਹਨਾਂ ਨੇ ਕੰਗਣਾ?
ਨਹੀਂ, ਮਾਤਾ ਜੀ ਨੂੰ ਮਿਲਣ ਦੀ ਕੋਈ ਇੱਛਾ ਨਹੀਂ ਪ੍ਰਗਟਾਈ ਜੀ। ਉਹਨਾਂ ਨੂੰ ਕੋਰਟ ਦੇ ਵਿੱਚੋਂ ਵੀ ਜੱਜ ਸਾਹਿਬ ਨੇ ਜਦੋਂ ਸਾਨੂੰ ਪੁੱਛਿਆ ਵੀ ਅੱਜ ਮਾਤਾ ਜੀ, ਤਾਂ ਅਸੀਂ ਜੱਜ ਸਾਹਿਬ ਨੂੰ ਦੱਸਿਆ ਵੀ ਮਾਤਾ ਜੀ ਦੀ ਸਿਹਤ ਠੀਕ ਨਹੀਂ, ਉਹਨਾਂ ਦੇ ਹਸਬੰਡ ਆਏ ਨੇ। ਤਾਂ ਉਹਨਾਂ ਨੇ ਜੱਜ ਸਾਹਿਬ ਨੇ ਬਾਬਾ ਜੀ ਨੂੰ ਅੱਗੇ ਬੁਲਾ ਕੇ ਤੇ ਉਹਨਾਂ ਦੇ ਕੋਲੇ ਖੜਾਇਆ ਸੀ।
ਠੀਕ ਹੈ,
ਧੰਨਵਾਦ, ਧੰਨਵਾਦ।
ਕੇਸ ਦੀ ਇਮੀਡੀਏਟ ਕੰਪਲੇਂਟ ਦੀ ਕੋਗਨੀਜੈਂਸ ਲਈ ਹੈ, ਕਿਉਂਕਿ ਜਿਹੜੇ ਐਮਪੀ ਐਮਐਲਏ ਨੇ ਉਹ ਭਾਵੇਂ ਸਾਬਕਾ ਨੇ ਤੇ ਭਾਵੇਂ ਮੌਜੂਦਾ ਨੇ, ਉਹਨਾਂ ਦੇ ਕੇਸਸ ਹੈਗੇ ਜਿਹੜੇ ਮੈਜਿਸਟ੍ਰੇਟ ਫਸਟ ਕਲਾਸ ਜਾਂ ਨਾਰਮਲ ਕੋਰਟ 'ਚ ਨਹੀਂ ਚੱਲ ਸਕਦੇ, ਉਹਨਾਂ ਦੇ ਕੇਸਸ ਨੇ ਜਿਹੜੇ ਉਹ ਸਪੈਸ਼ਲ ਕੋਰਟ ਦੇ ਵਿੱਚ ਚੱਲਦੇ ਨੇ।
ਹਾਂ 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 ਸਹੀ
ਤੇ ਇੰਦਰਜੀਤ ਸਿੰਘ ਜੱਜ ਸਾਹਿਬ ਦੀ ਕੋਰਟ ਹੈ ਜਿਹੜੀ, ਇਹ ਸਪੈਸ਼ਲ ਕੋਰਟ ਹੈ ਜੀ, ਇਹ ਐਮਪੀ ਐਮਐਲਏ ਦੇ ਕੇਸ।
ਠੀਕ ਹੈ।
ਤੇ ਇਹ ਅਹ, ਜਿਹੜੀ ਹੁਣ ਸਾਡੀ ਕੰਪਲੇਂਟ ਹੈ, ਇਹਦੀ ਜਿਹੜੀ ਕੋਗਨੀਜੈਂਸ ਹੈ, ਇਹਨਾਂ ਨੇ ਇੰਦਰਜੀਤ ਸਿੰਘ ਜੱਜ ਸਾਹਿਬ ਨੇ, ਮੈਜਿਸਟ੍ਰੇਟ ਫਸਟ ਕਲਾਸ, ਇਹਨਾਂ ਦੀ ਕੋਰਟ ਨੇ ਕੋਗਨੀਜੈਂਸ ਲਈ।
ਠੀਕ ਹੈ।
ਜੀ।
ਨਾਲ ਉਹ ਆਏ ਸੀ ਕਿ ਕੀ ਪੰਜਾਬ ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਗਏ ਸੀ?
ਅੱਜ ਬਠਿੰਡਾ ਪੁਲਿਸ ਵੱਲੋਂ ਲਾਅ ਐਂਡ ਆਰਡਰ ਡਿਊਟੀ ਦੇ ਸੰਬੰਧ ਦੇ ਵਿੱਚ ਵੱਖ-ਵੱਖ ਸਿਕਿਉਰਿਟੀ ਪ੍ਰੋਗਰਾਮ ਦੇ ਅਨੁਸਾਰ ਨਾਕੇ ਲਗਾਏ ਗਏ ਸੀਗੇ। ਅੱਜ ਇਸ ਦੇ ਵਿੱਚ ਨਾਕਿਆਂ ਤੋਂ ਇਲਾਵਾ ਅਸੀਂ ਪੈਟਰੋਲਿੰਗ ਡਿਊਟੀ ਲਗਾਈ ਸੀਗੀ ਤੇ ਸਟੈਟਿਕ ਡਿਊਟੀ ਲਗਾਈ ਗਈ ਸੀਗੀ। ਇਸ ਡਿਊਟੀ ਦੇ ਵਿੱਚ ਸਾਡੇ ਨਾਲ ਤਿੰਨ ਡੀਐਸ ਐਸਪੀ ਸਾਹਿਬਾਨ ਨਾਲ ਛੇ ਡੀਐਸਪੀ ਸਾਹਿਬਾਨ ਤੋਂ ਇਲਾਵਾ ਐਸਐਚਓ ਸਾਹਿਬਾਨ ਤੇ ਅਲੱਗ-ਅਲੱਗ ਜਿਹੜੇ ਪੁਆਇੰਟ ਸੀਗੇ, ਉਹਨਾਂ ਤੇ ਇੰਚਾਰਜ ਸਾਹਿਬਾਨ ਲਗਾਏ ਗਏ ਸੀਗੇ। ਮੇਨ ਮਕਸਦ ਸੀ ਡਿਊਟੀ ਦਾ ਕਿ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਮੇਨਟੇਨ ਰੱਖਣਾ, ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਬੰਦਾ ਕਿਸੇ ਗਲਤ ਘਟਨਾ ਨੂੰ ਅੰਜਾਮ ਨਾ ਦੇ ਸਕੇ।
ਸਰ, ਕਚਹਿਰੀ ਦਾ ਦੌਰਾ ਵੀ ਕੀਤਾ ਗਿਆ ਸੀ ਆਪਣੇ ਵੱਲੋਂ ਕੋਈ?
ਹਾਂ, ਦੇਖੋ, ਉਹ ਤਾਂ ਆਪਣੇ ਕੇਸ ਰਿਗਾਰਡਿੰਗ ਇੱਥੇ ਆਏ ਸੀਗੇ, ਬਟ ਸਾਡੇ ਵੱਲੋਂ ਲਾਅ ਐਂਡ ਆਰਡਰ ਡਿਊਟੀ ਨੂੰ ਲੈ ਕੇ ਜਿਹੜੀ ਸੀਗੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਸੀਗੇ।